ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਸਵੇਰ ਦਾ ਨਾ ਸਵਾ ਕੁ ਪੰਜ ਵਜੇ ਦਾ ਟਾਈਮ ਹੈ ਤੇ ਬਹੁਤ ਸੋਹਣੀ ਠੰਡੀ ਹਵਾ ਚੱਲਣ ਡਈ ਏ ਤੇ ਬੱਦਲ ਜੇ ਵੀ ਲਿਸ਼ਕਦੇ ਸੀਗੇ ਪਏ, ਕਿਉਂਕਿ ਸਵੇਰੇ ਜਦੋਂ ਚਾਰ ਵਜੇ ਉੱਠੇ ਸੀ ਉਦੋਂ ਤੇ ਬਹੁਤ ਜ਼ਿਆਦਾ ਗਰਮੀ ਸੀਗੀ, ਪਰ ਹੁਣ ਬਹੁਤ ਵਧੀਆ ਮੌਸਮ ਹੈ। ਤੇ ਆਪਾਂ ਇਸ਼ਨਾਨ ਕਰਕੇ ਕੱਪੜੇ ਕੁੱਪੜੇ ਧੋ ਕੇ ਪਿੱਛੋਂ ਵਿਹੜਾ ਧੋ ਧਾ ਕੇ ਸਾਰਾ, ਤੇ ਹੁਣ ਆਪਾਂ ਬੱਚਿਆਂ ਦੀ ਸਬਜ਼ੀ ਬਣਾਵਾਂਗੇ। ਤੇ ਬਹੁਤ ਹੀ ਸੋਹਣਾ ਮਤਲਬ ਬਾਹਰ ਮੌਸਮ ਲੱਗਣ ਡਿਆ ਸੀ, ਜਿਵੇਂ ਹਵਾ ਚੱਲਦੀ ਸੀ ਪਈ। ਤੇ ਹੁਣ ਆਪਾਂ ਸਬਜ਼ੀ ਬਣਾਉਂਦੇ ਆ ਬੱਚਿਆਂ ਦੀ। ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣੀ ਸੀ ਉਹਨਾਂ ਦੇ ਸਕੂਲ ਵਾਸਤੇ। ਤੇ ਆਪਾਂ ਮਤਲਬ ਲੰਮੀ ਲੰਮੀ ਸ਼ੇਪ 'ਚ ਤਿਰਛੇ 'ਚ ਸਬਜ਼ੀ ਕੱਟੀ ਸੀਗੀ। ਸਕੂਲ ਜਾਣ ਵਾਸਤੇ ਫਿਰ ਵੀ ਥੋੜ੍ਹੀ ਜਿਹੀ ਨਾ ਕੋਈ ਫੈਂਸੀ ਜਿਹੀ ਟਾਈਪ 'ਚ ਚੀਜ਼ ਹੋਣੀ ਚਾਹੀਦੀ ਹੈ, ਜਿਵੇਂ ਬੱਚੇ ਬੋਰ ਨਹੀਂ ਹੁੰਦੇ ਹੈਗੇ। ਤੇ ਆਪਾਂ ਇੱਧਰ ਆਲੂ ਕੱਟ ਲਏ ਸੀਗੇ। ਅੰਦਰ ਵੀ ਨਾ ਮਤਲਬ ਫਰਕ ਪੈ ਗਿਆ ਸੀ, ਜਿਵੇਂ ਬਾਹਰ ਹਵਾ ਕਰਕੇ ਨਾ, ਜਿਵੇਂ ਬਾਰੀਆਂ ਖੋਲ੍ਹੀਆਂ ਸੀ ਤੇ ਹਵਾ ਸੋਹਣੀ ਆਉਣ ਡਈ ਸੀ, ਨਹੀਂ ਤੇ ਜਿਵੇਂ ਰਸੋਈ 'ਚ ਖਲੋਤਾ ਨਹੀਂ ਜਾਂਦਾ ਸਵੇਰ ਦੇ ਟਾਈਮ ਵੀ। ਸਕੂਲ ਜਾਣ ਕਰਕੇ ਥੋੜ੍ਹੀਆਂ ਜਿਹੀਆਂ ਸਵੇਰੇ ਡਿਊਟੀਆਂ ਸਖਤ ਹੁੰਦੀਆਂ ਨੇ। ਹਾਂਜੀ, ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਨਾਲੇ ਫਿਰ ਦੱਸਿਆ ਕਰੋ, ਕੋਈ ਸੁਝਾਅ ਦਿਆ ਕਰੋ ਕਿਤੇ ਅਸੀਂ ਗਲਤੀ ਗੁਲਤੀ ਕਰ ਜਾਂਦੇ ਹਾਂ। ਤੇ ਇੱਧਰ ਆਪਾਂ ਤੇਲ ਧਰਤਾ ਸੀਗਾ ਕੜਾਹੀ 'ਚ ਪਾ ਕੇ, ਤੇ ਮਗਰੋਂ ਆਪਾਂ ਜੀਰਾ ਪਾ ਲਿਆ। ਪਿਆਜ਼ ਵੀ ਨਾ ਮਤਲਬ ਲੰਮੇ ਸ਼ੇਪ 'ਚ ਹੀ ਕੱਟੇ ਸੀਗੇ। ਕਈ ਵਾਰ ਐ ਹੁੰਦਾ ਜਿਵੇਂ ਸਬਜ਼ੀ ਤੇ ਨਹੀਂ ਮਤਲਬ ਵੇਖ ਕੇ ਹੀ ਬੱਚੇ ਇਸ ਗੱਲ ਤੋਂ ਮਨਾ ਕਰ ਜਾਂਦੇ ਨੇ, ਇਹ ਸਬਜ਼ੀ ਅਸੀਂ ਨਹੀਂ ਖੜਨੀ ਹੈਗੀ, ਐਵੇਂ ਬਣਾਈਏ। ਥੋੜ੍ਹਾ ਜਿਹਾ ਜੇ ਉਹਨੂੰ ਬੱਚਿਆਂ ਦੀ ਪਸੰਦ ਦੇ ਹਿਸਾਬ ਦੇ ਬਣਾ ਲਓ ਤੇ ਫਿਰ ਵਧੀਆ ਉਹ ਲੈ ਜਾਂਦੇ ਨੇ ਸਕੂਲ, ਕਿਉਂਕਿ ਹੁਣ ਜ਼ਮਾਨੇ ਦੇ ਹਿਸਾਬ ਨਾਲ ਨਾ ਹਰ ਚੀਜ਼ ਫੈਂਸੀ ਹੋਈ ਹੈ।
ਤੇ ਇੱਧਰ ਆਪਾਂ ਹੁਣ ਮਸਾਲੇ ਪਾ ਲਏ ਸੀਗੇ। ਮਿਰਚਾਂ ਘੱਟ ਹੀ ਪਾਈਆਂ ਸੀਗੀਆਂ ਸਕੂਲ ਜਾਣ ਕਰਕੇ। ਤੇ ਹੁਣ ਆਪਾਂ ਆਲੂ ਪਾ ਲੈਂਦੇ ਆ ਵਿੱਚ। ਕੁਛ ਨਾ ਸਾਹਮਣੇ ਬਾਰੀ ਦੇ ਵਿੱਚੋਂ ਹਵਾ ਬਹੁਤ ਆਣ ਡਈ ਸੀ ਤੇ ਗੈਸ ਵੀ ਇੰਨਾ ਚੱਲਦਾ ਨਹੀਂ ਸੀ ਪਿਆ ਹੈਗਾ। ਵੈਸੇ ਤੇ ਜਿਵੇਂ ਮਤਲਬ ਵਿੱਚ ਸ਼ਿਮਲਾ ਮਿਰਚ ਪਾਣੀ, ਇਹ ਤੇ ਇੱਕ ਆਪਾਂ ਹੀ ਹੈ ਕਿ ਇਕੱਲੇ ਹੁਣ ਆਲੂ ਨਹੀਂ ਘੱਲਣੇ ਹੈਗੇ, ਤੇ ਪਰ ਉਹਨਾਂ ਸ਼ਿਮਲਾ ਮਿਰਚ ਕੱਢ ਕੇ ਹੀ ਮਤਲਬ ਇਕੱਲੇ ਆਲੂ ਹੀ ਖਾਣੇ ਨੇ। ਤੇ ਦੋ ਕੁ ਮਿੰਟ ਇੱਧਰ ਆਲੂਆਂ ਨੂੰ ਭਾਫ ਜਿਹੀ ਦੇ ਦਿੱਤੀ ਸੀ, ਮਾੜੇ ਜਿਹੇ ਸੌਫਟ ਜਿਹੇ ਹੋ ਜਾਣਗੇ, ਤੇ ਉਸ ਤੋਂ ਮਗਰੋਂ ਆਪਾਂ ਸ਼ਿਮਲਾ ਮਿਰਚ ਪਾਤੀ ਸੀ, ਕਿਉਂਕਿ ਇਹਨਾਂ ਨੂੰ ਜ਼ਿਆਦਾ ਮੋਟੇ ਨਹੀਂ ਸੀ ਕੱਟਿਆ ਹੈਗਾ, ਬਰੀਕ ਬਰੀਕ ਹੀ ਕੱਟਿਆ ਸੀਗਾ, ਤਾਂ ਜੋ ਪੰਜ ਦਸ ਕੁ ਮਿੰਟ ਦੇ ਵਿੱਚ ਵਿੱਚ ਸਬਜ਼ੀ ਤਿਆਰ ਹੋ ਜੇ। ਫਿਰ ਥੋੜ੍ਹੇ ਜਿਹੇ ਮੋਟੇ ਹੋਣ ਤੇ ਫਿਰ ਵਿੱਚ ਪਾਣੀ ਪੂਣੀ ਮਤਲਬ ਥੋੜ੍ਹਾ ਬੜਾ ਪਾਉਣਾ ਪੈਂਦਾ। ਤੇ ਇੱਧਰ ਆਪਾਂ ਕੋਲ ਆਪਣੀ ਗ੍ਰੀਨ ਟੀ ਬਣਾ ਲਈ ਸੀ, ਕਿਉਂਕਿ ਅੱਜ ਸ਼ੱਕਰ ਮੁੱਕੀ ਹੋਈ ਸੀ ਤੇ ਇਸ ਲਈ ਮੈਂ ਚਾਹ ਨਹੀਂ ਸੀ ਬਣਾਈ, ਕਿਉਂਕਿ ਮੈਨੂੰ ਖੰਡ ਵਾਲੀ ਚਾਹ ਪਸੰਦ ਨਹੀਂ ਹੈਗੀ। ਇਸ ਲਈ ਮੈਂ ਆਪਣੇ ਵਾਸਤੇ ਗ੍ਰੀਨ ਟੀ ਬਣਾ ਲਈ ਸੀ ਕੋਲ। ਬਸ ਦੋ ਕੁ ਮਿੰਟ ਹੋਰ ਰਹਿ ਗਏ ਬਸ ਸਬਜ਼ੀ ਬਣਨ 'ਚ। ਮਤਲਬ ਆਪ ਤੇ ਵੈਸੇ ਜਿਵੇਂ ਦਾਲ ਦੂਲ ਇਹੋ ਜਿਹੀ ਵੀ ਕੋਈ ਚੀਜ਼ ਬਣਾ ਲਈ ਦੀ ਏ। ਤੇ ਇੱਧਰ ਆਪਾਂ ਉਹਨਾਂ ਵਾਸਤੇ ਫੁਲਕੇ ਲਾਹ ਕੇ ਪੈਕ ਕਰਤਾ ਸੀ ਉਹਨਾਂ ਦਾ ਲੰਚ, ਤੇ ਇੱਧਰ ਹੁਣ ਸ਼ੂਜ਼ ਪਾਲਿਸ਼ ਕਰਨੇ ਸੀਗੇ। ਬੱਚੇ ਵੱਡੇ ਵੱਡੇ ਨੇ, ਪਰ ਫਿਰ ਵੀ ਨਾ ਹਰ ਡਿਊਟੀ ਜਿਵੇਂ ਆਪ ਨੂੰ ਹੀ ਪੂਰੀ ਕਰਨੀ ਪੈਂਦੀ ਹੈ।
ਉਹਨਾਂ ਦੇ ਮੂਡ ਤੇ ਡਿਪੈਂਡ ਹੁੰਦਾ ਹੈ ਕਿ ਉਹ ਕਰਨ ਕਿ ਨਾ ਕਰਨ। ਫਿਰ ਇਸ ਲਈ ਐ ਹੁੰਦਾ ਕਿ ਚਲੋ ਆਪ ਹੁਣ ਕਰ ਹੀ ਦਵੋ। ਕੁਛ ਤੁਹਾਨੂੰ ਵੀ ਜਿਹੜੀ ਥੋੜ੍ਹੀ ਜਿਹੀ ਆਦਤ ਪਈ ਹੁੰਦੀ ਹੈ ਨਾ, ਇਹਦੀ ਵਜ੍ਹਾ ਤੋਂ ਵੀ ਬੱਚੇ ਜਿਵੇਂ ਨਹੀਂ ਆਪਣੀਆਂ ਡਿਊਟੀਆਂ ਆਪ ਪੂਰੀਆਂ ਕਰਦੇ ਹੈਗੇ। ਸਵੇਰੇ ਐ ਨੂੰ ਟਾਈਮ ਤੇ ਉੱਠਦੇ ਨੇ ਤੇ ਮਗਰੋਂ ਬਸ ਭੱਜੋ ਭਜਾਈ ਹੋ ਜਾਂਦੀ ਏ। ਰੌਲਾ ਬਹੁਤ ਪਾਉਣਾ ਪੈਂਦਾ ਸਵੇਰੇ ਜਦੋਂ ਤੱਕ ਬੱਚੇ ਸਕੂਲ ਨਹੀਂ ਜਾਂਦੇ ਹੈਗੇ। ਆਹ ਕੰਮ ਕਰ ਲਓ, ਆਹ ਕੰਮ ਕਰ ਲਓ, ਫਿਰ ਵੀ ਉਹ ਆਪ ਹੀ ਕਰਨਾ ਪੈਂਦਾ। ਤੇ ਇੱਧਰ ਪਿੱਛੇ ਡੈਡੀ ਜੀ ਘਾਹ ਕੱਢਦੇ ਪਏ ਸੀ। ਕੱਲ੍ਹ ਅਸੀਂ ਕਰੇਲੇ ਤੋੜਨ ਗਏ ਤੇ ਮਤਲਬ ਉਹ ਕਹਿੰਦੇ ਸੀ ਇੰਨਾ ਜ਼ਿਆਦਾ ਘਾਹ ਏ, ਵਿੱਚ ਕੋਈ ਸੱਪ ਸੁੱਪ ਨਾ ਹੋਵੇ। ਤੇ ਕੁਛ ਮੈਂ ਦੱਸ ਬੈਠੀ ਕਿ ਇੱਥੋਂ ਸੱਪ ਹੈ ਸੀਗਾ, ਵੇਖਿਆ ਸੀਗਾ ਮੈਂ। ਤੇ ਚਲੋ ਇੰਨੇ ਕੁ ਡਰ ਨਾਲ ਨਾ ਵਧੀਆ ਘਾਹ ਕੱਢਿਆ ਗਿਆ ਸਬਜ਼ੀ ਦੇ ਵਿੱਚੋਂ। ਵੈਸੇ ਨਾ ਇਸ ਮੌਸਮ ਵਿੱਚ ਡਰ ਵੀ ਬਹੁਤ ਜ਼ਿਆਦਾ ਲੱਗਦਾ। ਤੇ ਬਾਹਰ ਨਾ ਮੈਂ ਫੁੱਲ ਮਤਲਬ ਇਹ ਰੱਖੇ ਹੋਏ ਨੇ ਬੋਤਲਾਂ 'ਚ ਪਾ ਕੇ, ਇਹਨਾਂ ਨੂੰ ਰਾਤ ਨੂੰ ਬਾਹਰ ਰੱਖ ਦਈਦਾ ਤਾਜ਼ੀ ਹਵਾ ਵਾਸਤੇ, ਕਿ ਤਾਜ਼ੀ ਹਵਾ ਇਹਨਾਂ ਨੂੰ ਵਿਚਾਰਿਆਂ ਨੂੰ ਵੀ ਲੱਗ ਜਾਂਦੀ ਏ। ਗਰਮੀ ਅੰਦਰ ਬਹੁਤ ਜ਼ਿਆਦਾ ਹੁੰਦੀ ਏ ਤੇ ਸਵੇਰੇ ਅੰਦਰ ਰੱਖ ਦਈਦਾ। ਤੇ ਉਸ ਤੋਂ ਮਗਰੋਂ ਬੱਚੇ ਸਕੂਲ ਜਾਣ ਲਈ ਤਿਆਰ ਸੀ। ਬਾਹਰ ਵਿਹੜੇ 'ਚ ਖਲੋ ਕੇ ਬੱਸ ਨੂੰ ਦੇਖਦੇ ਪਏ ਨੇ ਤੇ ਹਵਾ ਬਹੁਤ ਹੀ ਸੋਹਣੀ ਚੱਲਦੀ ਪਈ ਸੀ, ਬਸ ਇਹ ਵੀ ਮੀਂਹ ਨਾ ਪਵੇ। ਤੇ ਉਸ ਤੋਂ ਮਗਰੋਂ ਆਪਾਂ ਕਸਟਰਡ ਬਣਾਉਣ ਲੱਗੇ ਸੀ। ਸਾਰਾ ਰਸੋਈ ਦਾ ਕੰਮ ਨਿਬੇੜ ਕੇ, ਝਾੜੂ ਪੋਚਾ ਕਰਕੇ,
ਬਣਦਾ ਕੱਖ ਹੀ ਨਹੀਂ ਲੱਗਦਾ।
ਕਿਉਂਕਿ ਇਹ ਫਰਮਾਇਸ਼ ਸੀ ਕਿ ਅੱਜ ਕਸਟਰਡ ਬਣਨਾ ਚਾਹੀਦਾ ਸਕੂਲ ਆਉਣ ਤੋਂ ਪਹਿਲਾਂ।
ਚੱਲ ਬੰਦ ਕਰ ਦੇ।
ਦੁੱਧ ਪਾ ਲਿਆ ਸੀ ਆਪਾਂ
ਖਾਈ।
ਤੇ ਕੌਲੀ ਵਿੱਚ ਆਪਾਂ ਠੰਡਾ ਦੁੱਧ ਪਾਇਆ, ਇਹਦੇ ਵਿੱਚ ਦੋ ਸਪੂਨ ਆਪਾਂ ਕਸਟਰਡ ਦੇ ਪਾ ਲਏ।
ਚੱਲ।
ਕੁਛ ਮੌਸਮ ਠੰਡਾ ਸੀ, ਚਲੋ ਮੈਂ ਰਸੋਈ 'ਚ ਖਲੋਣਾ ਔਖਾ ਨਹੀਂ ਲੱਗਦਾ ਪਿਆ ਤੇ ਚਲ ਆਪਾਂ ਬਣਾ ਦਿੰਨੇ ਅੱਜ।
ਇਹਨੂੰ ਹਿਲਾ ਨੂੰ ਥੋੜਾ ਜਿਹਾ ਜਾਮ ਜਿਹਾ ਲੱਗਣ ਡਿਆ ਬਟਟੇ।
ਸ਼ੁਰੂ ਹੋ ਗਈ। ਹੂੰ।
ਤੇ ਦੁੱਧ ਕਾਫੀ ਜ਼ਿਆਦਾ ਰਿੱਝ ਰਿੱਝ ਕੇ ਕੜ ਗਿਆ ਸੀ ਤੇ ਉਸ ਤੋਂ ਮਗਰੋਂ ਆਪਾਂ ਕਸਟਰਡ ਪਾਤਾ ਤੇ ਨਾਲ ਹੀ ਹੁਣ ਆਪਾਂ ਖੰਡ ਪਾ ਦਿੰਨੇ ਆ। ਦਸ ਪੰਦਰਾਂ ਮਿੰਟ ਹੋਰ ਰਿੱਝਦਾ ਰਹੇਗਾ।
ਕਰਦਾ ਮੈਂ ਨਾਲ।
ਤੇ ਉਸ ਤੋਂ ਮਗਰੋਂ ਘੱਟ ਤੇ ਕਰਕੇ ਫਿਰ ਅਸੀਂ ਬਾਹਰ ਜਾਮਣ ਤੋੜਨ ਚਲੇ ਗਏ। ਤੇ ਇੱਧਰ ਬਸ ਇਹ ਸਾਡੀ ਲਾਸਟ ਵਾਲੀ ਹੁਣ ਰਹਿ ਗਈ ਮੂੰਜੀ ਲੱਗਣ ਵਾਲੀ। ਇਹ ਵੀ ਉਹ ਮਤਲਬ
ਹਾਂ।
ਖੱਤੇ ਸੀਗੇ ਜਿਨ੍ਹਾਂ 'ਚ ਲਾਬ ਲਾਈ ਸੀ, ਯਾਨੀ ਕਿ ਪੌਦ ਲਾਈ ਸੀਗੀ ਵਾਹ ਵੂਹ ਕੇ, ਤੇ ਹੁਣ ਇਹਨਾਂ 'ਚ ਲਵਾ ਲੈਂਦੇ ਆ ਤੇ ਅੱਜ ਸਾਡੀ ਮੂੰਜੀ ਸਾਰੀ ਲੱਗ ਜਾਣੀ ਹੈ। ਤੇ ਉਸ ਤੋਂ ਮਗਰੋਂ ਅਸੀਂ ਚਲੇ ਗਏ ਜਾਮੁਨ ਤੋੜਨ ਵਾਸਤੇ। ਜਾਮੁਨ ਤੇ ਨਾ ਤਕਰੀਬਨ ਜ਼ਿਆਦਾ ਕਰਕੇ ਜਿਵੇਂ ਭਈਏ ਨੇ ਹਵੇਲੀ ਵਿੱਚ, ਉਹ ਹੀ ਤੋੜ ਤਾੜ ਲੈਂਦੇ ਨੇ।
ਚਲੋ ਵੀਡੀਓ ਤਾਂ ਬਣ ਗਈ ਨਾ ਇੰਨਾ।
ਅਸੀਂ ਤੇ ਮਗਰੋਂ ਐਵੇਂ ਗੇੜਾ ਲਾਉਣ ਜਾਈਦਾ ਤੇ ਬਸ ਥੋੜੇ ਬਾਲੇ ਤੋੜ ਕੇ ਲਿਆਈਦੇ ਨੇ।
ਵੀਡੀਓ ਤਾਂ ਬਣ ਗਈ ਨਾ ਜਾਮ ਤੋੜਨ ਵਾਲੀ। ਆਹੋ, ਵਾਹ ਵਾਹ।
ਕੁਝ ਹਾਲੇ ਕੱਚੇ ਵੀ ਨੇ,
ਹੁਣ ਇਹ ਹੁੰਦਾ ਨਾ ਜ਼ਿਆਦਾ।
ਪਰ ਜਿਹੜੇ ਪੱਕ ਜਾਂਦੇ ਨੇ ਤਕਰੀਬਨ ਉਹ ਹੀ ਤੋੜ ਲੈਂਦੇ ਨੇ,
ਵੀਡੀਓ ਹੈ ਦੇਖੋ।
ਕਿਉਂਕਿ ਉਹ ਇਸ ਪਾਸੇ ਹੀ ਰਹਿੰਦੇ ਨੇ ਨਾ। ਉਹ ਥੱਲੇ ਟਰੈਕਟਰ ਲਾ ਕੇ ਤੇ ਉੱਤੇ ਚੜ੍ਹ ਜਾਂਦੇ ਨੇ।
ਆ ਖੁਰਲੀ ਵੀ ਡਿੱਗੇ ਵੀ ਵਿਖਾ ਦੇ।
ਆਪ ਨੂੰ ਕੁਛ ਉਚਾਈ ਤੇ ਚੜ੍ਹਨਾ ਵੀ ਔਖਾ ਲੱਗਦਾ, ਬੱਚਿਆਂ ਨੂੰ ਵੀ ਨਹੀਂ ਚੜ੍ਹਨ ਦਈਦਾ, ਐਵੇਂ ਡਿੱਗ ਡੁੱਗ ਜਾਣਗੇ, ਕਿਤੇ ਸੱਟ ਮਰਵਾਉਣਗੇ। ਤੇ ਕੁਛ ਖੁਰਲੀਆਂ ਵਿੱਚ ਬਹੁਤ ਜ਼ਿਆਦਾ ਡਿੱਗੇ ਹੋਏ ਸੀਗੇ ਤੇ ਇੰਨੇ ਕੁ ਅਸੀਂ ਜਾਮਨੂੰ ਤੋੜ ਕੇ ਲਿਆਏ। ਤੇ ਮੁੜ ਕੇ ਜਦੋਂ ਅਸੀਂ ਵਾਪਸ ਆਉਣ ਡਏ ਸੀ ਤੇ ਕਾਲੀਆਂ ਤੋਰੀਆਂ ਵੱਲ ਧਿਆਨ ਪੈ ਗਿਆ, ਉਹ ਵੀ ਕੁਛ ਤੋੜ ਲਿਆਏ। ਮਤਲਬ ਪਿੰਡਾਂ ਡੇਰਿਆਂ ਲਈ ਇਹ ਹੁੰਦਾ ਕਿ ਜਿੱਧਰ ਨੂੰ ਗੇੜਾ ਲਾਉਣ ਜਾਂਦੇ ਆ, ਕੁਛ ਨਾ ਕੁਛ ਚੀਜ਼ ਵੇਖ ਹੀ ਜਾਂਦੀ ਏ। ਤੇ ਆਹ ਦੇਖੋ, ਅਸੀਂ ਕਾਲੀਆਂ ਤੋਰੀਆਂ ਇੰਨੀਆਂ ਤੋੜ ਲਿਆਏ,
ਚਲੋ ਉਹਨਾਂ ਦੀ ਬਣਾਉਂਦੀ ਰਹਿ।
ਸਬਜ਼ੀ ਬਣਾਵਾਂਗੇ ਹੁਣ ਰਾਤ ਨੂੰ।
ਸਬਜ਼ੀ ਤੋੜ ਕੇ ਲਿਆਉਣੀ ਆ।
ਤੇ ਆਹ ਜਾਮਨੂੰ ਸੀ, ਹੁਣ ਆਪਾਂ ਧੋ ਕੇ ਖਾ ਲੈਂਦੇ ਆ, ਕਿਉਂਕਿ ਕੁਛ ਨਾ ਥੱਲੇ ਡਿੱਗੇ ਹੋਏ ਸੀਗੇ।
ਤੇ ਇੱਧਰ ਘਰ ਆਏ ਤੇ ਓਨੇ ਨੂੰ ਮਤਲਬ ਰਿੱਝ ਰਿੱਝ ਕੇ ਕਸਟਰਡ ਆਪਣਾ ਤਿਆਰ ਹੋ ਗਿਆ ਸੀ। ਹੁਣ ਆਪਾਂ ਇਹਨੂੰ ਪਾ ਕੇ ਠੰਡਾ ਕਰ ਲਿਆ ਸੀਗਾ, ਪਾ ਕੇ ਤੇ ਫਿਰ ਫਰਿੱਜ 'ਚ ਰੱਖ ਦਾਂਗੇ। ਸਾਢੇ ਕੁ ਗਿਆਰਾਂ ਦਾ ਟਾਈਮ ਹੋ ਗਿਆ ਸੀਗਾ ਹੁਣ, ਪਰ ਉਹਨਾਂ ਦੇ ਸਕੂਲੋਂ ਆਉਣ ਤੱਕ ਢਾਈ ਕੁ ਵਜੇ ਤੱਕ ਮਤਲਬ ਵਧੀਆ ਏ ਠੰਡਾ ਹੋ ਜਾਣਾ ਸੀਗਾ। ਤੇ ਹੁਣ ਆਪਾਂ ਫਰਿੱਜ 'ਚ ਧਰ ਦਿੰਨੇ ਆ। ਤੇ ਇੱਧਰ ਫਰੂਟ ਕੱਟ ਲਏ ਸੀਗੇ, ਬਨਾਨਾ ਸੀ, ਮੈਂਗੋ ਸੀ, ਤੇ ਵਿੱਚ ਪਾ ਦਿੰਨੇ ਆ। ਤੇ ਉਸ ਤੋਂ ਮਗਰੋਂ ਆਪਾਂ ਟੂਟੀ ਫੂਟੀ ਫਰੂਟੀ ਪਾ ਲਈ ਵਿੱਚ। ਵਧੀਆ ਬਣ ਗਿਆ ਸੀਗਾ, ਮੈਨੂੰ ਤਾਂ ਵਧੀਆ ਲੱਗਿਆ, ਤੁਸੀਂ ਦੱਸਿਓ ਕਿ ਕਿਵੇਂ ਦਾ ਲੱਗਿਆ ਇਹ। ਤੇ ਆਪਾਂ ਕੌਲੀਆਂ 'ਚ ਪਾ ਕੇ ਸਾਰੀ ਫੈਮਿਲੀ ਨੂੰ ਟੇਸਟ ਕਰਵਾਇਆ। ਤੇ ਆਓ ਜੀ, ਤੁਸੀਂ ਵੀ ਖਾਓ।